ਇਸ ਦੇ ਵਿੱਚ ਬੇਅਦਬੀ ਨੂੰ ਵੀ ਡਿਫਾਈਨ ਕੀਤਾ, ਜੋ ਪਿਛਲੇ ਦੋ ਸੌ ਪਚਾਨਵੇਂ ਚ ਨਹੀਂ ਸੀ। ਤੇ ਦੋ ਸੌ ਪਚਾਨਵੇਂ ਤਾਂ ਸਿਰਫ ਧਾਰਮਿਕ ਸਥਾਨਾਂ ਦੀ ਗੱਲ ਕਰਦਾ, ਧਾਰਮਿਕ ਗ੍ਰੰਥਾਂ ਦੀ ਤਾਂ ਗੱਲ ਹੀ ਨਹੀਂ ਕਰਦਾ। ਇਸ ਦੇ ਵਿੱਚ ਬੇਅਦਬੀ ਨੂੰ ਡਿਫਾਈਨ ਕੀਤਾ ਕਿ ਬੇਅਦਬੀ ਦਾ ਮਤਲਬ ਕੀ, ਕਿਸੇ ਵੀ ਜੁਰਮ ਦੀ ਡੈਫੀਨੇਸ਼ਨ ਹੁੰਦੀ ਹੈ, ਉਹ ਡਿਫਾਈਨ ਕੀਤੀ ਹੈ ਕਿ ਕਿਸੇ ਵੀ ਤਰੀਕੇ ਦੀ ਛੇੜਛਾੜ, ਗ੍ਰੰਥ ਨੂੰ ਸਾੜਨਾ, ਜਾਲਣਾ, ਗਾਲਣਾ, ਫਾੜਨਾ, ਉਹਦਾ ਰੰਗ ਉਤਾਰਨਾ, ਕਿਸੇ ਵੀ ਤਰੀਕੇ ਦੀ ਛੇੜਛਾੜ ਬੇਅਦਬੀ ਹੋਊਗੀ। ਫਿਰ ਇਸ ਜੁਰਮ ਨੂੰ ਗੈਰ ਜ਼ਮਾਨਤਯੋਗ ਬਣਾਇਆ ਗਿਆ, ਗੈਰ ਮਾਫੀਯੋਗ ਬਣਾਇਆ ਗਿਆ, ਨਾਨ ਬੇਲੇਬਲ ਹੈ, ਕੋਗਨੀਜੇਬਲ ਹੈ and it can not be compounded. ਤੇ ਇਸ ਦਾ ਜਿਹੜਾ ਟ੍ਰਾਇਲ ਹੈ, ਉਹ ਸੈਸ਼ਨ ਅਦਾਲਤ 'ਚ ਹੋਊਗਾ। It can only be triable at the session courts. ਤੇ ਡੀਐਸਪੀ ਜਾਂ ਉਸ ਤੋਂ ਸੀਨੀਅਰ, ਡੀਐਸਪੀ ਰੈਂਕ ਦਾ ਅਧਿਕਾਰੀ ਜਾਂ ਉਸ ਤੋਂ ਸੀਨੀਅਰ ਪੁਲਿਸ ਆਫੀਸਰ ਇਸ ਦੀ ਜਾਂਚ ਕਰ ਸਕਦਾ ਹੈ। ਤੇ ਇਸ ਦੇ ਵਿੱਚ ਹੁਣ ਜੇ ਜੁਰਮ ਤੇ ਆਈਏ ਤਾਂ ਘੱਟੋ ਘੱਟ ਜੋ ਵੀ ਇਦਾਂ ਦੀ ਘਿਨਾਉਣੀ ਹਰਕਤ ਕਰਦਾ, ਘੱਟੋ ਘੱਟ ਦਸ ਸਾਲ ਦੀ ਸਜ਼ਾ ਜੋ ਉਮਰ ਕੈਦ ਤੱਕ, ਤੇ ਪੰਜ ਲੱਖ ਦਾ ਜੁਰਮਾਨਾ ਜੋ ਦਸ ਲੱਖ ਤੱਕ। ਤੇ ਜੋ ਕੋਈ ਵੀ ਇਸ ਘਿਨਾਉਣੀ ਹਰਕਤ ਨੂੰ ਕਰਨ ਦੀ ਸਾਜ਼ਿਸ਼ ਦੇ ਵਿੱਚ ਕਿਸੇ ਵੀ ਰੂਪ 'ਚ ਸ਼ਾਮਿਲ ਹੈ, ਉਸ ਨੂੰ ਤਿੰਨ ਸਾਲ ਤੱਕ ਦੀ ਘੱਟੋ ਘੱਟ ਸਜ਼ਾ ਜੋ ਪੰਜ ਸਾਲ ਤੱਕ ਵੱਧ ਸਕਦੀ ਹੈ।